ਗੁੱਡ ਮਾਰਨਿੰਗ ਸਾਰਿਆਂ ਨੂੰ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਹੈ। ਅਸੀਂ ਲਾ ਰਹੇ ਪਾਰਕ ਨੂੰ ਪਾਣੀ, ਨਾਲ ਆਪਣੇ ਉੱਪਰ ਵੀ ਪਾ ਰਿਹਾ। ਅਸੀਸ ਨਾ ਪੁੱਤ, ਗਿੱਲਾ ਹੋ ਜਾਏਗਾ। ਦੇਖ, ਕੱਪ ਭਰ ਭਰ ਕਿਉਂ ਪਾਉਣਾ ਆਪਦੇ ਉੱਪਰ? ਦੇਖੀ ਮੀਂਹ ਪੈ ਜਾਣਾ ਹੁਣ ਆਪਾਂ ਨੇ। ਓਏ ਗੰਜੀਓ, ਹਟਦਾ ਨਹੀਂ ਤੂੰ। ਗੁਰ ਅਸੀਸ, ਨੋ ਪੁੱਤ। ਆ ਦੇਖੀ, ਸਤਿ ਸ਼੍ਰੀ ਅਕਾਲ ਬੁਲਾ ਦੋ ਚੰਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ, ਕਿਵੇਂ ਬੁਲਾਉਣੇ ਹੁੰਦੇ ਹੋ, ਹੱਥ ਜੋੜ ਕੇ। ਹੁਣ ਪਾਣੀ ਮਿਲਿਆ ਪਿਆ ਕੱਪ, ਕੱਪ ਨਹੀਂ ਲੈਣਾ ਹੈਗਾ। ਬੁਲਾਇਓ, ਸਤਿ ਸ਼੍ਰੀ ਅਕਾਲ ਬੁਲਾਇਓ ਕਿ ਸਤਿ ਸ਼੍ਰੀ ਅਕਾਲ ਜੀ ਬੁਲਾ ਦੋ ਪੁੱਤ। ਅਸੀਸ ਨੋ। ਦੇਖ, ਸਾਰਾ ਗਿੱਲਾ ਹੋ ਗਿਆ ਤੂੰ। ਨਹੀਂ ਬੈਠਣਾ ਮਿੱਟੀ ਤੇ ਹੁਣ। ਚਲੋ ਬਾਹਰ ਚਲੋ, ਦਾਦਾ ਕੋਲ ਚਲੋ। ਦਾਦਾ ਕਿੱਥੇ ਨੇ? ਆ ਉਹਦੇ ਰੋਟੀ ਬਣਾਉਂਦੇ ਦਾਦਾ। ਦਾਦਾ ਤੋਂ ਪਰੌਂਠਾ ਲੈ ਕੇ ਆਓ। ਚਲੋ, ਕੱਪ ਨਹੀਂ ਚੱਕਿਆ ਜਾਣਾ, ਸਾਰੇ ਸੈਂਡਲ ਗਿੱਲੇ ਹੋ ਗਏ। ਕਿੱਥੇ ਨੇ ਦਾਦਾ? ਹੈਂ, ਦਾਦਾ ਕਿੱਥੇ ਨੇ? ਕਿੱਥੇ ਨੇ ਦਾਦਾ?
ਕੀ ਹੋ ਰਿਹਾ ਸੀ ਸੇ?
ਮੰਮੀ ਰੋਟੀ।
ਕੀ ਕਰਦੇ ਹੋ?
ਚਲੋ ਫਿਰ ਚੱਲੀਏ ਅੰਦਰ ਹੀ। ਚਲੋ ਅਸੀਂ ਖਾਈਏ ਰੋਟੀਆਂ।
ਚੀਜ਼ ਦੇਖ ਲੈ ਤੂੰ ਕਿਵੇਂ ਭਾਂਡੇ ਉੱਡਾ ਆਪ ਨਹੀਂ ਜਿੱਡੇ ਜਿੱਡੇ ਚੱਕ ਕੇ ਤੁਰਦਾ। ਤੜਕਾ ਲਾਉਣੀ ਹੈ, ਤੜਕਾ ਲਾਉਣੀ ਹੈ।
ਤੜਕਾ ਲੱਗਦਾ। ਕਾਹਦੀ ਸਬਜ਼ੀ ਬਣਾਉਣਾ? ਚੰਗਾ, ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ ਕਿਵੇਂ ਬੁਲਾ?
ਸਤਿ ਸ਼੍ਰੀ ਅਕਾਲ ਬੁਲਾਓ।
ਦਾਦਾ ਨੂੰ ਸਤਿ ਸ਼੍ਰੀ ਅਕਾਲ ਬੁਲਾਏ। ਦਾਦਾ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਸੇਕਣ ਨੂੰ ਠੰਡ ਨਹੀਂ ਗਈ ਹੁਣ।
ਚੰਗਾ, ਵਾਹਿਗੁਰੂ ਜੀ ਕਰ ਦੋ ਫਿਰ।
ਦਾਦਾ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਅੱਜ ਨੀ ਕੁਛ ਵੀ ਕਰਦੇ ਹੁਣ ਤਾਂ ਬਾਹਰ ਤਾਂ ਇਹ ਬਹੁਤੀ ਮਸਤ ਦੀ ਹੈ।
ਅਸੀਸ, ਅਸੀਸ ਖੇਡ ਰਿਹਾ ਸਵੇਰੇ ਸਵੇਰੇ ਹਾਕੀ ਨਾਲ।
ਥੱਲੇ ਵੜ ਗਈ ਉਹਦੇ।
ਦੇਖੀ ਕਿਵੇਂ ਬੈਠ ਕੇ ਦੇਖਦੀ ਆ। ਕੱਢੂਗੀ ਹੁਣ ਹੱਥ ਨਾਲ।
ਕੱਢੂਗੀ ਹੱਥ ਨਾਲ ਕੱਢ।
ਇਧਰੋਂ ਪਾਸੇ ਇਧਰੋਂ ਕੱਢ ਕੇ ਲਿਆਈ।
ਹੁਣ ਸਿੱਟ ਲਈ।
ਆ ਦੇ ਸਿੱਟਤੀ ਨਾ।
ਹੁਣ।
ਚਲੋ।
ਚਲੋ ਇਧਰੋਂ ਮੋੜ ਕੇ
ਆਹ ਦੇਖੋ, ਵੈਰੀ ਗੁੱਡ।
ਕਿੱਥੇ ਗਈ? ਲਿਆਓ। ਇੱਧਰ ਬਾਹਰ ਖੇਡਦੇ ਕੇ ਛੱਡੀ ਹੋਈ ਨਹੀਂ ਖੇਡਦੀ, ਉੱਥੇ ਤਾਂ ਗਮਲਿਆਂ ਨੂੰ ਚੀਜ਼ਾਂ ਨੂੰ ਚਿੰਬੜਦੀ ਆ ਬਾਹਰ ਤਾਂ।
ਬਾਹਰ ਕਰਦਾ।
ਭਾਂਡਾ ਜਿਹੜਾ ਕੋਈ ਛੋਟਾ ਟੋਕਰੀ ਚ ਉਹ ਚੱਕਣਾ। ਉਹ ਕੱਲ ਦਾ ਡੋਂਗਾ ਜਿਹਾ ਹਰਾ ਜਿਹਾ ਚੱਕੀ ਫਿਰਦੀ, ਖਨੀ ਕਿਹਨੇ ਬੂਟੇ ਚ ਫਸਾਇਆ ਬੂਟੇ ਚ।
ਮੈਂ ਬਸ
ਅੱਛਾ, ਖੇਡ ਲਓ ਪੁੱਤ, ਲਿਆਓ ਬਾਲ ਮਾਰ ਕੇ ਲਿਆਓ ਹਾਕੀ।
ਬਾਜੀਆਂ ਬਾਈਆਂ ਮਿਲਦਾ ਸਾਜਰੀ ਬੰਦਾ ਆ ਜਾਂਦੀਆਂ ਨੇ ਉਹ ਤਾਂ।
ਹੈ। ਹਾਂ, ਹੋਰ ਮੈਂ ਤਾਂ ਸੱਤ ਵਜੇ ਨੇ।
ਬਾਰਾਂ, ਹੁਣ ਛੋਟੇ ਬੱਚੇ ਬਾਰਾਂ ਵਜੇ ਨੂੰ ਘਰੇ, ਸਾਢੇ ਬਾਰਾਂ।
ਹਾਂ।
ਖਾਣ ਵਾਲੀ ਲਾਊਗੀ।
ਚਲੋ ਮਾਰੋ ਬਾਲ, ਬਾਲ ਹਾਕੀ ਤੇ ਮਾਰੋ। ਅਸੀਸ, ਬਾਲ ਤੇ ਆਓ। ਹਾਂ, ਬਾਲ ਤੇ ਆਓ। ਲੈ।
ਭੂਆ ਜੀ ਨੂੰ ਕਿਉਂ ਦਿੱਤਾ ਟਰੈਕਟਰ? ਹੂੰ ਜਦ ਟਰੈਕਟਰ ਦੀ ਵਾਰੀ ਨੂੰ ਐ ਕਰਨ ਲੱਗ ਜਾਂਦੀ ਆ।
ਹਾਂ,
ਹੁਣ ਉਹ ਚੋਂ ਕੱਢੂਗੀ ਸਾਰਾ ਕੁਝ।
ਅੱਜ ਸਾਰੇ ਅੱਜ ਦੇਖ ਭੂਆ ਨੂੰ ਲੈ ਕੇ ਆਊਗੇ, ਦਿਖਾਉਂਦੇ ਆ ਆਪਣੇ ਟੋਏ ਵੀ।
ਆਪਣੇ ਟੋਏ ਦਿਖਾਉਣਾ ਭੂਆ ਜੀ ਨੂੰ। ਹੈਂ, ਉਹ ਗੁਰਸੀਸ, ਨਾਨੀ ਨੂੰ ਟੋਏ ਦਿਖਾਉਣਾ ਕਿ ਨਾਨੀ ਨੂੰ ਖੇਡਣ ਲਾਉਣਾ ਨਾਲ?
ਹਾਂ, ਸਹੀ ਗੱਲ ਆ।
ਕੱਲਾ ਕੱਲਾ ਲੈ ਕੇ ਜਾਊਗੀ।
ਬਹੁਤ ਖਿਡੌਣੇ ਨੇ ਭਾਈ ਕੁੱਤੀ ਦੇ।
ਲਓ ਜੀ, ਮੰਮੀ ਬਣਾਉਣ ਲੱਗੇ ਨੇ ਹੁਣ ਕਸਟਰਡ, ਸਵੀਟ ਡਿਸ਼ ਡਿਨਰ ਦੇ ਨਾਲ ਨਾਲ।
ਵੀ ਨਿਕਲ ਗਈ ਮੂੰਹ ਚੋਂ, ਰੋਂਦੀ ਕਰਕੇ ਬੁਰਕੀ ਨਿਕਲ ਗਈ।
ਔਰ ਇਹ ਦੰਦ ਦੀ ਚੀਜ਼ੀ ਬਣਾਉਂਦੇ। ਹੂੰ
ਉਹ ਕਰ ਦਿੰਦਾ ਇਹਨੂੰ। ਆਪਾਂ ਦੁੱਧ ਚੰਗੀ ਤਰ੍ਹਾਂ ਘੋਲ ਲਾਂਗੇ।
ਕਿੰਨਾ ਕਲਰ ਡਾਰਕ ਹੋ ਗਿਆ ਤਾਂ।
ਤੇ ਹੁਣ ਸਾਰੇ ਕਸਟਰਡ ਇਹਦੇ ਵਿੱਚ ਸਾਰੇ ਚ ਪਾ ਕੇ ਥੋੜਾ ਡਾਰਕ ਰਹਿਣਾ। ਦੁੱਧ ਨੂੰ ਉਬਾਲੀ ਆਈ ਹੋਈ ਹੈ, ਮਿੱਠਾ ਪਾਇਆ ਹੋਇਆ ਆਪਣਾ। ਹੁਣ ਕਸਟਰਡ ਪਾ ਦਾਂਗੇ ਇਹਦੇ ਵਿੱਚ।
ਇਹਦਾ ਐਂ ਲੱਗਦਾ ਜੋ ਬਣ ਚੱਲਿਆ ਬਸ।
ਬਸ ਬਣ ਗਏ ਦੁੱਧ ਨੂੰ ਵਾਲ, ਹਾਂ, ਉਬਾਲੀ ਦਿੱਤੀ ਹੋਈ ਸੀਗੀ।
ਬਸ।
ਹੁਣ ਤਾਂ ਜੇ ਜ਼ਿਆਦਾ ਸੇਕ ਲਵਾਵਾਂਗੇ ਫਿਰ ਥੱਲੇ ਲੱਗੂਗਾ।
ਚੱਲ ਠੀਕ ਹੈ, ਬਸ ਡਨ ਕਰਦਾ।
ਹੂੰ। ਹਾਂ, ਕਰ ਦੋ ਡਨ। ਹਾਂਜੀ, ਕੀ ਬਣਾਉਣੇ ਆ ਗੁਰਸੀਸ? ਹਾਈ,
ਮੰਮੀ ਨੇ ਤੌੜੀ ਲਾਉਣੀ ਆ ਨਵੀਂ, ਅਸੀਂ ਇਸ ਨੇ ਪਹਿਲਾਂ ਹੀ ਕਰਤਾ ਮੂਰਤ।
ਜ਼ਿਆਦਾ ਬੜੀ।
ਸਿਰ ਸਿਰ ਭੱਜੂ ਪਤੀਲੇ 'ਚ।
ਉਹ ਦੋ ਪਕਾਈਆਂ ਨੇ ਟਿੱਕੀਆਂ ਜੀ। ਆਹ ਤੌੜੀ 'ਚ ਤੇਲ ਪਾ ਕੇ ਇਹ ਨਵੀਂ ਤੌੜੀ ਲਾਉਣੀ ਆ। ਪਹਿਲਾਂ ਚਹੇੜੂ ਪਾ ਕੇ ਰੱਖਿਆ, ਫਿਰ ਪਾਣੀ ਪਾ ਕੇ ਰੱਖਿਆ। ਪਹਿਲਾਂ ਪਾਣੀ ਪਾਇਆ, ਫਿਰ ਚਹੇੜੂ, ਫਿਰ ਪਾਣੀ ਪਾ ਕੇ ਰੱਖਿਆ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਤੇਲ।
ਇਹ ਕਾਹਤੇ ਪਾਉਂਦੇ ਆ, ਰੀਜ਼ਨ ਵੀ ਦੱਸੋ ਨਾ।
ਇਹ ਲਾਉਣੀ ਆ ਨਵੀਂ ਤੌੜੀ, ਕੋਰੀ ਆ, ਫਿਰ ਪੱਕ ਜੂਗੀ ਐ ਲਾਉਣ ਨੂੰ। ਸਾਰੀ ਤੌੜੀ 'ਚ ਤੇਲ ਘੁਮਾ ਦਾਂਗੇ।
ਇਹਨੂੰ ਚੁੱਲ੍ਹੇ ਤੇ ਰੱਖ ਦਾਂਗੇ, ਅੱਗ ਜਾਲ ਕੇ ਐਨ ਰਿੱਝੀ ਜਾਊਗੀ। ਖਾਸੀ ਅੱਗ ਜਾਲ ਦਾਂਗੇ, ਐਨ ਚੰਗੀ ਤਰ੍ਹਾਂ ਰਿੱਝ ਕੇ ਤੇਲ ਆਹ ਪੱਕ ਕੇ ਐਨ ਤੌੜੀ ਪੱਕ ਜੂਗੀ, ਫਿਰ ਲਾਉਣ ਨੂੰ।